ਯਾਰ ਤੇਰਾ ਦਿਮਾਗ ਸੈੱਟ ਆ ਤੇਰਾ?
ਹੋਰ ਮੈਂ
ਦੋ ਦੇ ਰੁਪਈਏ 20,000 ਮੰਗੀ ਨਾ, ਜਿਹੜੀ ਸੜੀ ਹੋਈ ਨਿੱਕੀ ਜੀ ਭਾਈ ਉਹਦਾ ਤੂੰ 15,000 ਮੰਗੀ ਨਾ। ਤੂੰ ਵੇਚ ਲਈ ਉਹਨੂੰ, ਸ਼ੀਸ਼ੇ 'ਚ ਡਾਲੀ ਤੂੰ ਉਹਨੂੰ, ਜਿਹੜੀ ਤੂੰ ਦੇਖੀ ਆ ਨਾ ਉਹੋ ਜਿਹੀਆਂ ਪਤਾ ਨਹੀਂ ਕਿੰਨੀਆਂ ਖਰੀਦਦਾ ਮੈਂ।
ਆਹੋ,
ਯਾਰ ਮੈਂ
ਆ ਜੋੜਾ,
2500 2800 ਕਿਲੋਮੀਟਰ ਜਾਣਾ ਮਾਲ।
ਹੋਰ ਬਾਈ ਜਾਣਾ ਤਾਂ ਮੈਨੂੰ
ਆ ਜੋੜਾ ਹੈ।
ਹਾਂ, ਇਹ ਵੀ ਦੇਖੋ ਨਾ ਤੁਸੀਂ ਐਂ ਦੇਖਦੇ ਨਹੀਂ ਹੈਗੇ ਬਈ।
ਪਤਾ, ਪਰ ਚਲੋ ਅਸੀਂ ਹੁਣ ਟਾਈਮ ਪਾਸ ਕਰ
ਹਾਂ, ਆਹੋ, ਉੱਥੇ ਜਾ ਕੇ ਫੈਸਲਾ ਕਰਾਉਣ ਲੱਗ ਗਏ ਨਾ ਤੂੰ।
ਤੁਹਾਡੇ ਫੈਸਲੇ ਤੁਸੀਂ ਕਰਨੇ ਪੈਸੇ
ਇੱਧਰ ਆਪਦਾ ਮਾਲ ਤੇ ਵੇਚਿਆ ਨਹੀਂ, ਗਾਂਹ ਸੌਦੇ ਕਰਾਉਣ ਲੱਗ ਗਏ ਤੇ ਜਾ ਕੇ।
ਕਿੱਥੇ ਕਰਾਇਆ ਸੌਦੇ?
ਤਿੰਨ ਕਿਹੜੇ ਤੇ ਤੇਰੇ ਮੈਂ ਇੱਥੇ ਆ ਕੇ ਮੁੜ ਗਿਆ ਮੈਂ।
ਉਹ ਸਾਡਾ ਯਾਰ ਉਹ ਪਰਚੀ ਦਾ ਰੌਲਾ ਭਰਾਵਾ, ਤਾਂ
ਇਹ ਤੈਨੂੰ ਆਖਿਆ ਲੈ ਲਿਆ, ਪਰ ਤੂੰ ਤਾਂ ਜਮਾਂ ਹੁਣ ਵਿੱਚ ਘਾਟਾ ਮਾਰੀ ਜਾਂਦਾ।
ਉਹ ਤੂੰ ਛੱਡ ਦੇ,
ਜਾਂਦੇ ਅਸੀਂ।
ਤਰਸੇਮ ਬਾਈ ਯਾਰ ਪੱਠਾਂ ਵੇਖ
ਤੂੰ ਦੱਸ ਕਿੰਨੇ ਪੈਸੇ ਕਿੰਨੇ ਦੀ ਲਿਖਾਂ ਦੱਸ।
ਦਿਖਾ
ਹੈ ਆ ਤਰਸੇਮ ਬਾਈ ਵੇਖ ਯਾਰ, ਚੀਜ਼ਾਂ ਵੇਖ ਯਾਰ,
ਹਾਂ ਤਰਸੇਮ ਬਾਈ ਲੈ, ਤਰਸੇਮ ਨੂੰ ਦਿਖਾ।
ਮੈਨੂੰ ਕਿਉਂ ਵਿੱਚ ਖਿੱਚਦੇ ਹੁੰਦੇ ਯਾਰ?
ਤਾਂ ਬਾਅਦ ਚ ਕਹਿਣਗੇ ਵੀਡੀਓ।
ਕੀ ਖਰੀਦਿਆ ਅੱਜ?
ਮੈਂ ਬਾਈ ਜੀ 1000 ਬੱਕਰੀ ਖਰੀਦਣੀ 1000।
ਹਾਂ, 1000 ਖਰੀਦੀ ਆ ਕਿ ਖਰੀਦਣੀ ਆ?
ਹਾਂ, ਕੋਈ ਫੇਕ ਗੱਲ ਨਹੀਂ। ਤੁਹਾਨੂੰ ਐਂ ਕਰੋ, ਚੱਲਿਓ ਫਾਰਮ ਤੇ, ਪਤਾ ਲੱਗ ਜੂਗਾ।
ਹਾਂ, ਓਕੇ ਓਕੇ।
200 ਬੱਕਰੀ ਤਾਂ ਖਰੀਦੀ ਖੜੀ ਆ। ਹਾਂ, ਓਏ ਐਂ ਕਰ, ਤਿੰਨੇ ਦੱਸ ਕਿੰਨੇ ਦੀਆਂ ਪਾਉਣੀਆਂ, ਮੈਂ ਤਾਂ ਲਿਖਣੀਆਂ ਹੀ ਆ।
ਲਿਖ ਲਾ, ਲਿਖ ਦੇ ਲਿਖ ਦੇ 35,000 ਦੀਆਂ ਕੋਈ 35,000 ਦੀਆਂ ਲਿਖ ਦੇ।
ਹਾਂ ਬੋਲ, 4-4 ਹਜ਼ਾਰ ਦੀਆਂ ਨਾ ਕਹਿ ਦੀ। ਬੋਲ ਬੋਲ ਕਰੇ ਹਿੰਮਤ ਨਾਲ। ਯਾਰ ਤੇਰਾ ਦਿਮਾਗ ਸੈੱਟ ਆ ਤੇਰਾ?
ਹੋਰ ਮੈਂ
ਦੋ ਦੇ ਰੁਪਈਏ 20,000 ਮੰਗੀ ਨਾ, ਜਿਹੜੀ ਸੜੀ ਹੋਈ ਨਿੱਕੀ ਜੀ ਭਾਈ ਉਹਦਾ ਤੂੰ 15,000 ਮੰਗੀ ਨਾ।
ਚੱਲ ਫਿਰ 30 ਦੀਆਂ ਲਿਖ ਲੈ,
ਮੈਂ ਲਿਖਣ ਲੱਗਾ ਵਾਂ 15,000 ਦੀਆਂ ਤਿੰਨੇ ਲਿਖਤੀਆਂ।
30 ਦੀਆਂ ਲਿਖ ਦੇ। ਹਾਂ, 30 ਦੀਆਂ ਲਿਖ ਦੇ।
ਆ ਫੜ ਪੈਸੇ।
12 ਦੋਵਾਂ ਦੇ ਲਈ ਮਾਰੀ ਜਾਂਦਾ ਤੂੰ ਤਾਂ ਐਵੇਂ।
ਤੇ ਬਸ ਦੂਜੀ ਦੇਖ ਲੈ ਫਿਰ, ਉਹ 3500 3000 ਵਾਲੀ ਆ ਉਹ।
30,000 ਲਿਖ ਦੇ, 30,000 ਦੀਆਂ ਲਿਖ ਦੇ, ਫੜਾ ਦੇ ਤੇ ਲੈ ਜਾ।
ਕਿੰਨੀਆਂ?
ਤਿੰਨ ਪੱਠਾਂ
ਇੱਕ ਮਿੰਟ ਇੱਧਰ ਸੁਣ ਲੈ ਇੱਕ ਮੇਰੀ ਗੱਲ ਧਿਆਨ ਨਾਲ। ਇਹ
ਪੱਠਾਂ ਵੀ ਚੀਜ਼ਾਂ ਵੀ ਵੇਖ ਬਾਈ ਯਾਰ।
ਜਾਂਦੀ ਵਾਰ ਦਾ ਦੇਣੀ ਆਈ ਦੇ ਦੀ, ਤੇਰੇ ਕੋਲ ਬਾਅਦ ਚ ਇੱਥੇ ਆਉਂਦਾ ਨਹੀਂ ਹੈਗਾ।
ਚਲੋ ਤੇਰੀ ਖੁਸ਼ੀ, ਅਸੀਂ ਤੈਨੂੰ ਆਂਦੇ ਆਂਦੇ ਸਾਡੇ ਕੋਲ ਨਾ, ਅਸੀਂ ਤਾਂ ਤੈਨੂੰ ਆਂਦੇ ਜੀ ਆਇਆਂ ਨੂੰ।
ਹਾਂ ਨਹੀਂ ਮੈਂ ਜਾਣਾ ਨਾ, ਮੈਂ ਨਿਕਲਣਾ ਵਾ, ਜਾਣਾ ਵਾ, ਉਹਦੇ ਗੱਡੀ ਆਈ ਖੜੀ ਆ।
ਨਿਕਲੀ ਨਾ ਊਂ ਜਾ ਵੜੀ ਗੱਡੀ ਗੁੱਡੀ ਤੇ।
2 3 4 5
ਨਹੀਂ
ਪੱਠਾਂ ਆਹੀ ਨੇ ਜਿਹੜੀਆਂ ਸਾਹਮਣੇ ਖੜੀਆਂ ਨੇ?
6 7 8 9 10
ਨਹੀਂ ਜੀ, ਇੱਕ ਤਾਂ ਵੱਡੀ ਆਹ ਤਾਂ ਬੱਕਰਾ ਨਾਲ, ਇੱਕ ਆਹ ਪੱਠ ਹੈ, ਤਿੰਨ ਪੱਠਾਂ, ਇੱਕ ਆਹ
ਹਾਂ,
11
ਵੇਖੋ
ਇੱਕ ਇਹ ਆ, ਦੋ ਆ ਖੜੀਆਂ ਨੇ।
12 13 14 15 16।
ਚੀਜ਼ਾਂ ਫਾਰਮ ਦੀਆਂ ਪੱਠਾਂ ਬਾਈ ਯਾਰ, ਇਹ ਕਿਹੜਾ ਮਾੜੀ
ਫਾਰਮ ਦੀਆਂ ਪੱਠਾਂ ਤਾਈਓ। ਆ ਫੜੀ ਬਾਈ, ਆ ਫੜੀ ਬਾਈ, ਪੈਸੇ ਗਿਣਾ ਬਾਈ ਕਿੰਨਾ ਮੈਂ ਗਿਣਾ ਦੇ ਇਹਨੂੰ।
ਪੱਠਾਂ ਦਾ ਆਰਡਰ ਹੈ ਬਾਈ?
ਪੱਠਾਂ ਵੀ ਆ,
ਸਾਰੇ ਕਾਹੇ ਦੇ ਆਰਡਰ ਦੇ ਕੋਲੇ
ਕਿਆ ਕਿਆ ਆਰਡਰ ਅੱਜ ਫਿਰ?
ਪੱਠਾਂ ਵੀ ਆ, ਬੱਕਰੀਆਂ ਵੀ ਲੈਣੀਆਂ।
ਸਭ ਕੁਛ ਆਰਡਰ ਆ, ਸਭ ਚੱਲਤਾ ਹੈ।
ਹੂੰ
ਤਰਸੇਮ ਬਾਈ ਹਾਲ ਦੀ ਘੜੀ ਜਿਹੜੀ 1000 ਬੱਕਰੀ ਭੇਜਣੀ ਆ, ਤੁਸੀਂ ਚਲੋ ਇਹ ਭੇਜਣੀ ਆ ਸਮਝ ਲਓ ਤਾਮਿਲਨਾਡੂ ਤੋਂ ਗਾਂਹ, ਤਾਮਿਲਨਾਡੂ ਤੋਂ ਗਾਂਹ।
ਹੂੰ ਹਾਂ, ਕਹਾਂ ਭੇਜਣੀ ਆ ਫਿਰ? ਓਕੇ, ਨੇੜੇ ਤੇੜੇ ਨਹੀਂ ਭੇਜਣੀ।
ਨਹੀਂ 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 ਨਹੀਂ, ਪਹਿਲਾਂ ਬੈਂਗਲੌਰ ਦਾ ਸੀਗਾ ਉਹ ਆਰਡਰ ਸੀਗਾ ਆਪਣਾ, ਨਹੀਂ ਉਹ ਬਣਾਈ।
ਹਾਂ, ਕਦੋਂ ਜਾ ਰਿਹਾ ਮਾਲ?
ਇਹ ਆਪਾਂ ਮਾਲ ਰੱਬ ਸੁੱਖ ਰੱਖੇ ਅੱਜ ਹੀ ਕੱਢਾਂਗੇ।
ਓਕੇ,
ਚਲੋ ਫਾਰਮ ਤੇ ਤੁਹਾਨੂੰ ਇਨਵਾਈਟ ਕਰਦੇ ਆ, ਬਣਾਓਗੇ ਵੀਡੀਓ?
ਬਣਾ ਦਾਂਗੇ।
ਹਾਂ, ਪਤਾ ਲੱਗੇ ਵੀ ਲੋਕਾਂ ਨੂੰ ਬੱਕਰੀਆਂ ਕਿਵੇਂ ਜਾਂਦੀਆਂ। ਇਨਸ਼ਾਅੱਲਾ।
ਨਹੀਂ ਚਲੋ
ਹੈ ਆਹੋ, ਮੈਨੂੰ ਤੈਨੂੰ ਫੜਾ ਦੇ, ਮੈਂ ਗਿਣ ਲਏ। 16.5।
16.5।
ਹਾਂ, ਤਿੰਨਾਂ ਦਾ
ਨਹੀਂ ਜੀ, ਤਿੰਨ ਪੱਠਾਂ ਹੈ।
ਐਂ ਕਰ,
5.5 5 ਨੂੰ।
ਨਹੀਂ ਦੇਣੀਆਂ,
ਨਹੀਂ
ਨਹੀਂ ਰੋਟੀ ਬਣਦੀ, ਇੱਕ ਛੱਡ ਕੇ ਦੋ ਕਿੰਨੇ ਦੇਣੀਆਂ?
ਨਾ ਨਾ ਜੀ,
ਆ ਦੋ ਦੇ ਯਾਰ, ਫੜ ਲਿਜਾਣੀਆਂ ਲੈ ਜਾਓ ਜੇ ਦੇਣੀਆਂ।
ਦੋ ਤੈਨੂੰ ਆਖਿਆ
ਪਹਿਲਾਂ 12 ਲਾ ਕੇ ਗਿਆ ਤੈਨੂੰ ਦੋਵਾਂ ਦਾ। ਆ ਫੜ ਹੱਥ ਜੇ ਦੇਣੀਆਂ ਦੇ।
ਹਾਂ
ਦੱਸ ਦੇ ਤੂੰ।
ਓਏ ਕਰ ਉਸ ਯਾਰ।
ਯਾਰ ਤੇਰੇ ਤੰਬੂ 'ਚ ਬੈਠਾ ਤੇਰੀ ਕੋਈ ਨੁਕਸਾਨ ਕਰੂਗਾ ਉਹ?
ਨਹੀਂ, ਹਾਂ, ਮੈਂ ਗਲਤ ਨਹੀਂ ਕਹਿੰਦਾ। ਜੇ ਦੇਣੀਆਂ ਦੇ ਦੇਣੀ, ਉਹਦੀ ਮਰਜ਼ੀ, ਉਹ ਲੈਣੀ ਤੇ ਉਹ ਲਿਜਾਊ। 13,000 ਦੀ ਜੋੜੀ ਫੜਾ ਦੇ, ਤੂੰ ਛੋਟੀ ਰੱਖ ਲੈ। ਉਹ ਫੜਾ ਪਰੇ ਯਾਰ, ਹੋਰ ਪਾ ਦਾ ਮੈਂ ਤੈਨੂੰ। ਆ ਫੜ ਜੋੜ।
ਨਹੀਂ ਨਹੀਂ ਯਾਰ, ਹਜ਼ਾਰਾਂ ਨਾਲ ਥੋੜਾ ਹੁੰਦੇ ਲੈ।
ਓਏ ਉਹ ਲੈ ਲੈ ਹੁਣ ਦੇ ਫਿਰ, ਉਹ ਬੰਦਾ ਸਾਵਾਂ ਬੰਦਾ ਹੈਗਾ ਫੜ।
ਉਹ ਨਹੀਂ ਯਾਰ, ਉਹ ਸਾਵਾਂ ਦਾ ਫਿਰ ਘਾਟਾ ਥੋੜਾ ਪਾਉਣਾ ਯਾਰ ਕੋਈ।
ਕੋਈ ਗੱਲ ਨਹੀਂ ਗਾਂ ਨੂੰ ਵੀ।
ਹੁਣ ਆਪ ਨੂੰ ਘਾਟਾ ਥੋੜਾ ਪਾ ਦੇਣਾ, ਆਪ ਨੂੰ ਘਾਟਾ।
ਲੈ ਯਾਰ, ਦੱਸ ਯਾਰ ਬਾਈ।
ਦੋ ਫਿਰ ਇੱਕ ਰੱਖ ਲੈ ਤੂੰ, ਇਹ ਦੋਵਾਂ ਤਿੰਨਾਂ ਦਾ ਦੇਈ ਜਾਂਦਾ 16,000।
ਆ ਛੋਟੀਆਂ ਲੈ ਜਾਣ
ਕਿਹੜੀਆਂ ਛੋਟੀਆਂ ਨਹੀਂ, ਜਿਹੜਾ ਲਾਇਆ ਬਈ ਮੈਂ ਨਹੀਂ ਕਰਦਾ।
ਤੂੰ ਵੇਚ ਲਈ ਉਹਨੂੰ, ਸ਼ੀਸ਼ੇ 'ਚ ਡਾਲੀ ਤੂੰ ਉਹਨੂੰ, ਜਿਹੜੀ ਤੂੰ ਦੇਖੀ ਆ ਨਾ ਉਹੋ ਜਿਹੀਆਂ ਪਤਾ ਨਹੀਂ ਕਿੰਨੀਆਂ ਖਰੀਦਦਾ ਮੈਂ।
ਆਹੋ
ਯਾਰ, ਮੈਂ ਕਦੋਂ ਆਖਿਆ ਤੈਨੂੰ ਕੋਲ 8000 ਆ ਨਾਲ ਫਿਰ
ਆਹੋ, ਤੂੰ ਤਾਂ ਐਂ ਕਰੀ ਉਹਨੂੰ ਦੇਖੀ ਜਾਂਦਾ, ਇੱਕ ਵੀ ਸੁਨੱਖੀ ਅਖਣੀ ਪਤਾ ਨਹੀਂ ਕੀ ਆ ਉਹਦੇ।
ਸਾਰੀਆਂ ਹੀ ਰੱਖਣਾ ਮੇਰੇ ਪਾਸੇ ਆਉਣਾ।
ਉਹ ਬਹੁਤ ਆ 19 ਇੰਚ ਦੇ ਕੰਨ ਆ ਉਹਦੇ।
ਮੈਂ ਕਦੋਂ ਆਖਿਆ ਨਿੱਕੀ, ਮੈਂ ਕਦੋਂ ਆਖਿਆ
ਲਿਆ ਬਾਪੂ ਫੜਾ ਦੇ, ਰਹਿਣ ਦੇ ਯਾਰ।
ਆ ਪੱਠਾ ਉਹ
ਹਾਂ ਬਾਈ
ਇੱਕ ਆਹ ਤੇ ਇੱਕ ਆਹ ਮੰਗਦਾ
ਆਹ ਉਹ ਨਹੀਂ ਲੱਗੇ, ਆ ਜੋੜਾ
ਸਾਹਿਬ, 2500 2800 ਕਿਲੋਮੀਟਰ ਜਾਣਾ ਮਾਲ।
ਯਾਰ ਬਾਈ, ਜਾਣਾ ਤਾਂ ਮੈਨੂੰ
ਆ ਜੋੜਾ ਹੈ।
ਹਾਂ, ਇਹ ਵੀ ਦੇਖੋ ਨਾ ਤੁਸੀਂ, ਐਂ ਦੇਖਦੇ ਨਹੀਂ ਹੈਗੇ ਬਾਈ ਖਰੀਦ ਕੇ।
ਪਤਾ, ਪਰ ਫਿਰ ਅਸੀਂ ਹੁਣ ਖਰੀਦ ਕੇ ਲਾਉਣਾ
ਬਾਈ ਜਿਹੀ ਚੀਜ਼ ਆ, ਇੱਕ ਮਿੰਟ, ਜਿਹੀ ਚੀਜ਼ ਆ ਉਹੋ ਜਿਹਾ ਮੁੱਲ ਹੋਣਾ ਚਾਹੀਦਾ। ਮੈਂ ਨਾ ਪਾਲੀ ਮਰੇ ਨਾ ਵਪਾਰੀ ਮਰੇ।
ਅਸੀਂ ਤਾਂ ਫਿਰ ਮਰੀ ਨਹੀਂ ਹੁੰਦਾ ਜਦੋਂ ਨਹੀਂ
ਉਹਰੇ ਫੜਾ ਲਿਆ ਬਾਈ, ਫੜਾ ਬਾਈ।
ਉਹ ਦੇ ਦੇ ਯਾਰ ਨਾ ਮੋੜ,
ਨਹੀਂ ਇਹਨੂੰ ਬੱਕਰੀ ਉਹ ਮੈਂ ਦੇਤੀ ਨਾ,
ਨਹੀਂ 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 ਨਹੀਂ,
ਉਹ ਕਰ ਬੋਣੀ ਯਾਰ,
ਦਿੰਦੀ ਰੋਟੀ ਉੱਥੇ, ਪਰ ਬੱਕਰੀ ਨੂੰ ਫੜੇ, ਦੂਜੀ ਗੱਲ ਨਹੀਂ ਕਰਦੇ ਤੈਨੂੰ ਦਿੱਤੀ ਮੈਂ
ਲੋੜ ਨਹੀਂ।
ਕਿੰਨੇ ਦੇਣੀ ਫਿਰ ਦੋਨੇ?
ਦੋਨੇ ਕਿਤੋਂ ਘੱਟ ਨਹੀਂ ਦੇਣੀਆਂ, ਬੋਲ।
ਹਾਂ ਬੋਲ ਮੁਕਾ ਫਿਰ, ਵੀਡੀਓ ਬਣੀ ਜਾਂਦੀ ਉਧਰ।
16,000 ਤੋਂ ਘੱਟ ਨਹੀਂ।
ਉਹ ਤੇਰੇ ਧੱਕਾ ਯਾਰ
4000 ਮੈਂ ਵੀ ਘੱਟ ਗਿਆ। ਆਏ ਕਰ ਕੀ ਹੈ,
ਆਏ ਹਾਏ ਹਾਏ ਆਏ ਹਾਏ ਹਾਏ ਹਾਏ, ਵਾਹ ਤੇਰੇ ਸਾਨਾ ਕੀ ਖਾਣਾ, ਦਿਨੋਂ ਦਿਨ ਘਟਦਾ ਹੀ ਜਾਂਦਾ। ਲਿਆ ਫੜਾ, ਉਰੇ ਫੜਾ ਬਾਬਾ,
ਫੜਾ ਦੇ।
13.5 ਦੇਣੀਆਂ।
ਉਰੇ ਫੜਾ।
ਨਹੀਂ ਨਹੀਂ ਫੜਾ,
ਉਹ ਦੇ 13.5 ਦੀਆਂ,
ਉਹ ਬਾਬਾ ਰਹਿਣ ਦੇ, ਉਹ ਬਾਬਾ ਰਹਿਣ
ਨਹੀਂ ਨਹੀਂ
ਉਹ ਦੇ ਦੇ ਨਾ ਜਿੱਦ ਕਰ ਯਾਰ, ਦੇਣੀਆਂ ਤਾਂ ਨਹੀਂ ਮੈਨੂੰ ਪਤਾ ਤੇਰਾ।
ਦੇ।
ਫੜ ਫੜ ਲਾ ਹੁਣ, ਲਿਖਾਈ ਆਪਦੀ ਆਪਦੀ 14 ਦੀਆਂ ਹੋ ਗਈਆਂ, ਫੜਾ ਦੇ ਪੈਸੇ।
ਚੱਕ ਹੋ ਗਈਆਂ ਬਸ ਹੁਣ ਤਾਂ।
ਦੇਖ ਲੈ ਹੁਣ, ਦੇਖ ਲੈ ਮੁਸ਼ਕ ਨਹੀਂ ਖੁਸ਼ ਹੁੰਦਾ,
ਹਾਂ
ਹੁਣ 500 ਬਣ ਗਿਆ
ਖੁਸ਼ ਮੈਂ ਦੇਖ ਲਿਆ ਤੂੰ 500 ਨਾ ਬਣ ਗਿਆ ਤੂੰ।
ਆ ਫੜ ਇੱਕ,
ਬਸ ਮਣਾ ਆ ਰੋਜੀ ਆ
ਲੈ ਕੇ 35-3500 ਨੂੰ, ਆ 35-3500 ਰੁਪਏ ਨੂੰ ਲੈ ਕੇ ਰਗੜਦਾ ਮੈਨੂੰ ਇਹਨਾਂ ਨੇ।
ਓਏ ਆ ਫੜ 2 3
ਹੁਣ ਦੋ ਦਾ ਦੋ ਦੀ ਕਰਿਆ ਫਿਰ।
4
ਆ ਦੋ ਦਾ
ਦੋ ਕਿਹੜੀਆਂ, ਦੋ ਕਿਹੜੀਆਂ ਨੇਗੀਆਂ?
5 6 7
ਆ ਖੜੀਆਂ ਨੇ ਮੈਨੂੰ ਲੱਗਦਾ।
ਆ ਲੈ ਤਰਸੇਮ ਭਾਈ, ਇੱਕ ਆਹ ਪਾਸ ਡੱਬੀ ਆ,
8
ਹਾਂ,
ਇੱਕ ਆਹ ਦੇ ਇੱਧਰ ਖੜੀ ਆ ਬੱਠ, ਉਹਦੇ ਨਾਲ ਖੜੀ ਉਹਦੇ ਉਹ।
9 10
ਉਹ ਪਰਲੇ ਬੰਨੇ
ਹਾਂ, ਲਾਇਆ
11
ਇੱਕ ਆ ਡੱਬੀ ਆ ਖੜੀ ਹੈ ਜਿਹੜੀ
ਸੌਦਾ ਮਹਿੰਗਾ ਹੀ ਇਹਨਾਂ ਨੇ।
12 13 14।
ਕਾ। ਚੱਲ ਐਡੀ ਐਡੀ ਕਿ ਚੱਲ ਜਾਂਦੀਆਂ ਨੇ ਬਾਹਰ, ਦਿੱਕਤ ਨਹੀਂ ਦਿੰਦੀਆਂ ਇਹ।
ਆ ਲਾ ਆ ਦੂਜੇ ਗੱਲ 14 ਦੇ ਤੁਹਾਨੂੰ ਆ
14 ਦੀ ਜੋੜੀ
ਹੁਣ ਹੈ ਹੀ ਲਿਆ ਵੀ ਫੜਾ ਕਰਾਂ ਦੀ ਪਰਚੀ ਫੜਾ 200 ਰੁਪਏ ਦੇ।
ਫੜ ਲੈ ਜੋ।
ਪਰਚੀ ਕਟਾਈ ਨਹੀਂ ਜਾਈਦੀ, ਉਹ ਐਂ ਫਿਰ ਰੌਲਾ ਚੱਲੀ ਜਾਂਦਾ ਨਾ, ਪਰਚੀ ਕਟਾਉਣੀ ਸਾਰੇ
ਹੈਂ
ਅਜੇ ਕਟਾਈ
ਮਗਰ
200 ਰੁਪਏ ਦੇ ਮੈਨੂੰ।
ਨਹੀਂ ਪਰਚੀ ਦੇ। ਹਾਂ ਉਹ ਲੈ ਜਾ ਤੂੰ, ਇਹਨਾਂ ਦੇ 100-100 ਰੁਪਏ ਉਹ 20 ਦਾ ਰੌਲਾ, ਹਾਂ ਉਹ ਕਰ ਲਾ ਤੂੰ।
ਨਾ ਨਾ ਤੂੰ ਕਟਾ ਕੇ ਉਹ ਕਰੀ, ਮੈਂ ਤਾਂ ਬਾਈ ਆਪਦੀ ਲਿਖਾਈ ਕਰਨੀ ਆ ਨਾ, ਤੂੰ ਕਰਾਈ ਨਾ ਕਰਾਈ ਤੇਰੀ ਮਰਜ਼ੀ ਆ।
ਜਦੋਂ ਮੈਂ ਨਾ ਗਿਆ ਤਾਂ ਕਟਾਉਣੀ ਪੈਣੀ ਮੈਨੂੰ।
ਹਾਂ ਤੂੰ 200 ਲੈ ਜਾ,
ਆ 500 ਰੁਪਏ ਦੇ ਯਾਰ, 200 ਰੁਪਏ ਛੋੜ ਹੋ ਗਈ, ਇੰਨਾ
300 ਮੋੜ।
500 ਚਲੋ
ਮਹਿੰਗਾ ਰਗੜ ਗਿਆ। ਫੜ ਫੜ,
ਓਏ ਫੜ ਲਾ 300,
ਹੁਣ ਕੀ ਹੋ ਗਿਆ ਹੈਗਾ?
ਆ ਲੈ ਫੜ।
ਉਹ ਕਹਿੰਦਾ ਇੱਥੇ ਰਹਿਣ ਦੇ ਦੋ ਪੱਠਾ
ਚੱਲ ਬਈ,
ਵੀ ਜਿਸ ਕਰਨਾ ਉਹ ਬਣਾਇਆ ਇਰਾਦਾ ਕੁਛ। ਉਹ ਨਹੀਂ ਨਹੀਂ ਨਹੀਂ, ਜੈ ਜੈ ਦੱਸ।
ਕਿਹੜੀਆਂ ਕਿਹੜੀਆਂ ਦੇ ਕਿੰਨੇ ਪੈਸੇ ਬਾਈ?
ਆ ਪੱਠ ਦੇ ਪੈਸੇ ਪੁੱਛੋ ਜੀ।
ਆਹ ਤਾਂ ਰਮਰੀਕ ਨੂੰ ਦਿੱਤੀਆਂ ਵੀ ਹਾਂ।
ਦਿੱਤੀਆਂ ਦੇ ਦੀਆਂ, ਵੇਚਦੀਆਂ।
ਕਿੰਨੇ ਪੈਸੇ ਲਗਾਏ ਸੀ ਤੁਸੀਂ
ਇਹ ਤੇ 50,000 ਰੁਪਏ ਲਾਈ ਪੱਠ ਤੇ।
ਇਹ ਤੇ?
ਹੋਰ
ਚਾਰ ਪੱਠਾਂ ਮੈਂ 4 ਲੱਖ ਦੀਆਂ ਦੇਤੀਆਂ।
ਅੱਛਾ, ਕੰਨ ਹੀ ਬਹੁਤ ਵੱਡਾ।
ਅੱਛਾ ਆ ਇੱਧਰ ਆ, ਇਹਦੇ ਦੱਸ ਕਿੰਨੇ ਪੈਸੇ ਆ ਲਿੱਸੀ ਦੇ?
ਚਾਰ ਪੱਠਾਂ 4 ਲੱਖ ਦੀਆਂ ਦੇਤੀ ਬਾਈ ਨੇ।
ਲਿੱਸੀ ਲੁੱਸੀ ਕੁਛ ਨਹੀਂ, ਇਹ ਤੋਹਫਾ ਹੈ।
ਬੋਲ ਬੋਲ ਕੇ ਰਹੇ ਹਿੰਮਤ ਨਾਲ।
1.15,
ਅੱਛਾ, ਇੱਕ ਦਾ 15,000 ਰੁਪਇਆ, 1,15,000 ਰੁਪਇਆ।
1,15,000।
ਕਿਉਂ ਜਿਸ ਕਰਨੇ ਯਾਰ, ਮੈਨੂੰ ਡਰਾਈ ਜਾਣਾ।
ਚਲੋ ਛੱਡ, ਦੋ ਲੈ ਲਓ।
ਖੜੋ,
ਇਹਨੂੰ ਕਹਦੇ ਛੱਡ,
ਹਾਂ ਫਿਰ ਸੂਤ ਨਹੀਂ ਆਉਂਦੀ ਸੌਦੇ 'ਚ।
ਕਿਵੇਂ ਸੂਤੋਂ ਨਹੀਂ। ਦੋਨੇ ਦੇ ਕਿੰਨੇ ਪੈਸੇ ਬੋਲ?
ਦੋਨਾਂ ਦੇ ਲੱਖ ਰੁਪਈਆ।
ਚਲੋ
ਵੈਸੇ ਸੀ ਤਾਂ ਜ਼ਿਆਦਾ, ਪਰ ਤੈਨੂੰ ਲੱਖ ਦੇ ਦੇਣੇ।
ਨਹੀਂ ਨਹੀਂ, ਤੋਂ ਵੱਧ ਹੋਰ ਮੰਗ ਲਾ, ਹੋਰ ਮੰਗ ਲਾ। ਆ ਚੱਕ, ਆ ਫੜ, ਪੌਣੀ ਪਾ ਦੀ, ਆਹ ਪਾ ਲੈਣਾ ਮੈਂ।
ਕਿੰਨੇ ਕਿੰਨੇ ਦੱਸ। ਨਹੀਂ, ਉਹ ਦੱਸ, ਉਹ
ਓਏ ਉਹਨਾਂ ਦਾ ਵੀ ਕਰ ਲੂੰਗਾ ਮੈਂ। ਆਹ ਫੜ, ਇਹ ਤਾਂ ਦੱਸ, ਆਹ ਫੜ, ਤੈਨੂੰ ਮੈਂ ਸਾਈ ਮੋੜ ਦੀ 30,000 ਦੀ ਪਾ ਦੇਣੀ।
ਪਹਿਲਾਂ ਤੂੰ ਦੱਸ। ਨਹੀਂ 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 ਨਹੀਂ, 30,000 ਚ ਨਹੀਂ ਪਾਉਣੀ।
ਉਹ ਚੀਜ਼ ਵੀ ਦੇਖ ਲੈ ਕਿਸੇ ਦੀ ਆ। ਕਿਉਂ
ਬਾਈ 30 ਲਾਈ ਜਾਂਦੇ ਤੇ।
ਹੋਰ?
ਨਹੀਂ, 30 ਨਹੀਂ,
ਚੱਲ ਨਸਲ ਦੇ ਹਿਸਾਬ ਨਾਲ ਲਾ ਤੇ ਰੁਪਈਏ।
ਹਾਂ, ਬੱਕਰੀ ਲੱਖ ਦੀ ਉਹ ਸੀ ਜੇ ਹੁੰਦੀ ਬਣੀ ਹੋਈ ਹੈ।
ਹੋਰ ਕਿੰਨੇ ਦੇਣੇ ਆ? ਇਹਨੇ ਆਪ ਵੀ ਲਈ ਆ ਨਾ, ਇਹਨੇ ਆਪ ਵੀ ਲਈ ਆ।
ਬਣਾ ਲਾਂਗੇ ਆਪਾਂ।
ਪਹਿਲਾਂ ਕਿਉਂ ਨਹੀਂ ਬਣਾ ਕੇ ਲਿਆਂਦੀ?
ਆ ਪੱਠਾਂ ਦੇ ਤੀਆਂ ਹੁਣ?
ਬਿਮਾਰ ਹੋ ਗਈ ਸੀ। ਹਾਂ, ਦੇ ਦੀ।
ਚੱਲ ਫੇਰ ਠੀਕ ਆ, ਕੋਈ ਨਾ।
ਮੱਖੀ ਚੀਨੀਆਂ ਲੈ ਲਾ।
ਨਹੀਂ, ਮੱਖੀ ਜੀ ਨਹੀਂ ਲੈਣੀਆਂ। ਫੜ ਲਾ, 6000 ਰੁਪਏ ਤੈਨੂੰ ਲਾਉਂਦਾ ਸੀਗਾ। ਆ ਚੱਕ।
ਨਹੀਂ, 6000 ਬਾਅਦ 7500 ਰੁਪਏ ਲਾ ਕੇ ਇੱਕ ਬੰਦਾ ਇੱਕ ਸੀ।
ਕਿਹਨੇ ਲਾਇਆ? ਉਹ ਚਾੜ ਕੇ ਚਲੇ ਜਾਂਦੇ ਅਗਲੇ।
ਚਾੜ ਕੇ ਨੂੰ ਕੀ?
ਮੰਨ ਲਾ ਤੂੰ, ਆ ਫੜ ਪੈਸੇ, ਆ ਫੜ।
ਨਹੀਂ ਨਹੀਂ, ਜਾਏਗਾ ਚੱਕਰ।
ਦਰਸ਼ਨ ਆ ਗਿਆ। ਕੋਈ ਨਾ ਕੋਈ ਨਾ ਬਾਈ, ਆ ਲੈ ਗਿਣ ਕੇ ਫੜਾ ਇਹਨੂੰ।
ਨਹੀਂ ਨਹੀਂ, ਗਿਣਨ ਦੀ ਲੋੜ ਹੀ ਨਹੀਂ।
ਕਿਹੜੀ ਤੇ ਲਾਇਆ ਹੋਇਆ ਜੀ?
ਇਹ ਤੇ ਬੋਲ ਦਈਏ ਪੈਸੇ। ਹਾਂ ਵੀ ਬਾਈ, ਵਾਲੇਕੁਮ ਸਲਾਮ।
5-400।
ਲੈ ਦਰਸ਼ਨ ਗਿਣ ਕੇ ਫੜਾ।
ਸੱਤਵਾਂ ਮਹੀਨਾ ਲੱਗਾ ਹਲੇ ਇਹਨੂੰ।
ਕਿਹਨੂੰ?
ਇਹਨੂੰ ਸੱਤਵਾਂ ਮਹੀਨਾ
ਉਹ ਭਰਾਵਾ ਇਹ ਘਰੇ ਖੜੀਆਂ ਨਾ, ਘਰੇ ਬੰਦੀਆਂ ਨਾ, ਇਹ ਸਫ਼ਰ ਯਾਰ ਕਰਨਾ ਬਹੁਤ ਔਖਾ ਹੈ।
ਹੈਂ। ਹਾਂ, ਘਰੇ ਪਾਈ ਹੈਂ।
ਘਰੋਂ ਖੜੇ ਜਾਨਵਰ ਦਾ ਬੜਾ ਔਖਾ ਹੁੰਦਾ ਯਾਰ।
ਨਹੀਂ, ਐ ਤਾਂ ਗੇੜਾ ਵੀ ਦਵਾਈ ਦਾ ਇਹਨਾਂ ਦਾ, ਗੇੜਾ ਵੀ ਦਵਾਈ ਦਾ ਮੰਡੀ 'ਚ, ਸਕੂਲ ਸਕਾਲ ਚ ਲੈ ਕੇ ਜਾਏ।
ਹੈਂ? ਹਾਂ, ਕਿੰਨੇ ਆ? ਕਿੰਨੇ ਆ? ਹੈਂ?
7.5।
ਇਹ ਇਹਨੂੰ ਲਾਇਆ 6.5 ਲਾਇਆ, ਚੱਲ 7000 ਰੁਪਏ ਦੇ ਦੇ। ਜਾ ਜਾ ਪਾ ਚੱਕ ਲੈ ਫੜਾ ਅੜੀ, ਉਰੇ ਫੜਾ। ਉਹ ਬਸ ਬਸ ਉਰੇ ਫੜਾ ਦੇ ਬਸ, ਕਹਿਣ ਦੀ ਗੱਲ ਛੱਡ ਦੇ ਅੜੀ।
ਨਹੀਂ
ਓਏ ਐੜਾ ਬਾਈ ਇਹੋ ਜਿਹੀ ਗੱਲ ਨਹੀਂ। ਉਹ ਮੰਨ ਤਾਂ ਲੈ, ਥੋੜੇ ਜਿਹੇ ਕਹੂਗਾ ਹਰੇਕ, ਥੋੜੇ ਉਹਨੂੰ ਪੂਰੇ ਹੁੰਦੇ ਆ ਕਿਤੇ।
ਨਹੀਂ ਬਾਈ, ਨਹੀਂ।
ਫੜਨਾ ਕੋਈ ਨਾ,
ਛੱਡ ਦੇ ਛੱਡ ਦੇ ਛੱਡ ਦੇ, ਆ ਤਾਂ ਛੱਡਦਾ ਹੀ ਨਹੀਂਗਾ।
ਉਹ ਨਹੀਂ ਬਾਈ, ਇੰਨੇ ਦਾ ਨਹੀਂ ਹੋਣਾ। ਉਹ ਨਹੀਂ ਬਣਨੀ ਇੰਨੇ ਦੀ ਗੱਲ।
ਇਧਰੋਂ ਫੜਦਾ ਨਹੀਂ, ਇਹ ਛੱਡਦਾ ਨਹੀਂ।
ਨਹੀਂ ਨਹੀਂ,
ਆਹ ਐਂ ਖੋਲਾਂਗੇ ਗੰਢ ਤਾਂ, ਆਹ ਇੱਥੋਂ ਐਂ ਖੋਲ ਲੈਣੀ ਆ, ਆਹ ਐਂ ਖੋਲ ਲੈਣੀ
ਉਹ ਤਾਂ ਠੀਕ ਆ, ਲੈ ਫੜ
ਫੜ ਜਾ ਫਿਰ, ਰੱਖਦਾ ਸੀ ਹੱਥ 'ਚ,
ਆ, ਐਂ ਖੋਲ ਲੈਣੀ।
ਬਾਲਾ ਇਹ ਬਾਬੇ 11 ਕਰਦੇ ਆ, ਲੈ ਫੜ।
ਉਹ ਰੱਖਦਾ ਸੀ ਹੱਥ 'ਚ, ਉਹ ਰੱਖਦਾ ਸੀ ਹੱਥ 'ਚ।
ਨਹੀਂ ਨਹੀਂ,
ਹਾਂ, ਹੋਰ ਦੇ
ਕੀ ਕਰਦੇ?
11 ਕਰਦੇ ਬਾਲਾ ਨੇ। 7 ਦਾ ਤੇ 11 ਦਾ ਬਹੁਤ ਫਰਕ ਆ।
ਬੜਾ ਫਰਕ ਆ ਯਾਰ, ਰਹਿਣ ਦੇ। ਚੱਲਿਆ ਮੈਂ ਹੁਣ, ਜਾਂਦੀ ਵਾਰ ਦੀ ਆ।
ਕੋਈ ਨਾ ਜੀ, ਕੋਈ ਨਾ, ਜਾਓ।
ਹਾਂ ਫੇਰ ਨਾ ਕਹੀਂ, ਫਿਰ ਮੈਨੂੰ ਲੱਭਦਾ ਨਹੀਂ ਇੱਥੇ।
ਕੋਈ ਨਾ ਜੀ, ਕੋਈ ਨਾ, ਨਾ ਲੱਭਣਾ ਨਾ।
ਹਾਂ
ਆਪਾਂ ਕਿਹੜਾ ਵੀ ਚੋਰੀ ਦਾ ਮਾਲ ਹੈ ਕਿ ਨਹੀਂ?
ਉਹ ਨਹੀਂ ਨਹੀਂ ਬਾਈ, ਫੇਰ ਵੀ ਪਤਾ ਕੀ ਹੁੰਦਾ, ਦੇਖੋ ਚੀਜ਼ ਦੇ ਚੀਜ਼ ਵਿਕੇ।
ਚੋਰੀ ਦਾ ਮਾਲ ਤਾਂ ਹੈ ਨਹੀਂ। ਚੀਜ਼ ਤੁਹਾਡੇ ਸਾਹਮਣੇ ਖੜੀ ਆ।
ਹਾਂ ਚਲੋ ਪੱਠ
ਨਹੀਂ।
8000 ਦੀ ਜੈ ਜੀ ਆ ਨਿਆ ਹੀ ਲਏ ਕੋਈ ਨਹੀਂ।
ਜੈ ਜੈ ਦੱਸ ਕਿੰਨੇ ਪੈਸੇ ਲੈ ਬਾਬਾ। ਲਓ ਬਾਈ ਜੀ, ਆ ਗਿਣੋ ਕਿੰਨੇ ਪੈਸੇ ਆ।
ਦੱਸ ਦੋ ਕੋਈ ਨਾ।
ਉਹ ਗਿਣੋ ਤਾਂ ਸਹੀ ਕਿੰਨੇ ਪੈਸੇ ਆ, ਗਿਣੋ ਨੂੰ ਛੱਡ ਦੋ, ਪੱਠਾਂ ਫੜਾ ਦੋ ਮੁੰਡੇ ਨੂੰ। ਆ ਲੈ ਕੇ ਜਾ ਵੀ ਮੁੰਡੇ ਪੱਠ। ਆ ਬਾਈ ਨੂੰ 4000 ਰੁਪਏ ਦੇ ਦੇਣੇ। ਕਿੰਨੇ ਪੈਸੇ ਬਾਈ ਆ?
2500।
2500 ਆ। 3 ਹੋ ਗਿਆ, 4, ਧੱਕਾ ਨਹੀਂ ਕਰਦੇ ਦਾ, 5, 5.5, 4 ਰੱਖ।
ਦੋ ਹੋਰ ਦੇ ਦੇ ਜੇ ਲੈਣੀ।
ਨਹੀਂ ਨਹੀਂ ਨਹੀਂ, ਮੰਨ ਲਓ, ਛੱਡ ਦੋ ਬਾਈ ਜੀ।
ਨਹੀਂ, ਰਹਿਣ ਦੇ ਫਿਰ।
ਇੱਧਰ ਬਾਹਰ ਨੂੰ ਕੱਢਿਓ, ਬਾਹਰ ਨੂੰ ਕੱਢੋ। ਨਹੀਂ ਤੇਰੇ ਕੋਲ ਧੱਕੇ ਦਾ ਥੋੜੋ ਲੱਗਾ ਆ ਕਦੋਂ ਬੰਨੀ ਫਿਰਦਾ ਮੈਂ
ਇਹ ਤਾਂ ਉਹੀ ਜਾਣ ਕੇ ਨੈਟ ਕੀਤਾ ਹੈ।
ਹੈਂ।
ਇਹ ਕਦੋਂ ਬੰਨੀ ਫਿਰਦੇ ਆ ਵੀ ਗੁੰਮ ਨਾ ਜਾਣਾ।
ਇੱਕ ਹੱਥ 'ਚ ਫੜਿਆ ਸੀ, ਖੋਲ ਦੇ।
ਚੱਲ ਵੀ ਲੈ ਕੇ ਜਾ ਪੱਠ। ਕਿੰਨੇ ਪੈਸੇ ਜੀ ਇਹ? ਕਿੰਨੇ ਪੈਸੇ?
5,500।
5.5। ਆ ਫੜੋ ਜੀ। ਚਲੋ ਨਹੀਂ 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 ਨਹੀਂ, ਲੈ ਫੜਾ ਦਿਓ ਪੈਸੇ ਫਿਰ, ਫੜਾ ਦਿਓ ਪੈਸੇ ਜੀ, ਕਿਹੜੀ ਗੱਲ ਰਹਿਣ ਦੋ।
ਨਹੀਂ, ਇੱਕ ਹੋਰ।
ਤਾਂ ਤੂੰ ਰੁਪਈਆ ਮੰਗਦਾ, ਮੈਨੂੰ ਪਤਾ ਤੂੰ ਕਰਦਾ 5000 ਦੀ ਝਾਕ। ਇਹ ਬਾਈ ਜੋਨੀ 5000 ਦੀ ਝਾਕ ਕਰਦਾ। ਉਹ ਪੱਠ ਦੇਖ ਲਓ ਤਰਸੇਮ ਬਾਈ, ਦਿਖਾ ਦੇ। ਠੀਕ ਹੈ? ਨਹੀਂ ਆ
ਸਮਾਰ ਕੇ ਦਿਖਾ ਦੇ ਬਾਈ।
ਬਾਈ ਉਹ ਉੱਚੇ ਮੱਥੇ ਵਾਲੀ ਪੱਠ ਆ,
ਦੇ ਲੈ ਕਿਹੜੀ
ਹਾਂ, ਓਹੋ,
ਮਾਸ਼ਾਅੱਲਾ ਫੁੱਲ ਕੁਆਲਿਟੀ ਮੈਂ ਅੱਬਰ।
ਵੀਡੀਓ ਤਾਂ ਇੱਕ ਹੀ ਲੱਗਦੀ ਨੇ।
ਦੇਖ ਬਾਈ, ਹੈਗੇ ਨਹੀਂ ਤਰਸੇਮ ਬਾਈ?
ਤੇ। ਹਾਂ ਨਹੀਂ ਗੱਲ ਇਹਦੀ ਸਹੀ ਆ ਤਰਸੇਮ ਬਾਈ, ਜਿਹੜਾ ਰੰਗ ਲੱਗਿਆ ਅੰਬਾਲਾ ਮੰਡੀ ਦਾ ਉਹ ਨਹੀਂ ਦੇਖਦਾ ਇਹ।
ਕੌਣ
ਆ ਦੇ
ਰੰਗ ਦੇ ਪੈਸੇ ਲੱਗਦੇ ਨੇ ਉੱਥੇ ਲਾਉਣ ਦੇ।
ਰੰਗ ਦੇ ਵੀ ਪੈਸੇ ਹੀ ਲੱਗਦੇ ਨੇ ਬਾਈ ਯਾਰ ਤਰਸੇਮ।
ਆ ਦੇ, ਨਹੀਂ ਆ ਇੱਧਰ ਵੀ ਦਿਖਾ ਦੇ,
ਹਾਂ
ਇਹਦਾ ਰੰਗ ਸਾਡਾ ਮਾਰਕਾ ਲਾਇਆ ਆਪਦਾ ਬਾਈ, ਅੰਬਾਲੇ ਖੋ ਜਾਂਦਾ ਮਾਲ, ਅਸੀਂ
ਆ ਦੇ ਆ ਦੇ ਆ ਦੇ ਇੱਧਰ ਅੰਬਾਲਾ ਮੰਡੀ
ਠੀਕ ਠੀਕ ਹੈ।
ਆਪਦਾ ਮਾਰਕਾ ਲਾਉਣੇ ਉੱਥੇ ਲਿਜਾ ਕੇ।
ਮਾਰ ਕਰ। ਇੱਕ ਮਿੰਟ, ਜਿਹੜੀਆਂ ਹੋਰਾਂ ਦੇ ਨਹੀਂ ਲੱਗਿਆ ਆ,
ਇਹਨਾਂ ਦੇ ਸਾਰੇ ਚੱਲ ਮੇਰੇ ਨਾਲ।
ਉਹ ਵੇਚ ਆਇਆ, ਉਹ ਦੇਖ, ਉਹ ਦੇਖ ਲੱਗਿਆ
ਆ ਦੇਖ, ਆ ਦੇਖ ਖੜੀ, ਆ ਦੇਖ, ਆ ਦੇਖ।
ਅੱਡ ਅੱਡ ਡੰਡੀਆਂ ਤੋਂ ਖਰੀਦ ਕੇ ਲਿਆਇਆ ਮੈਂ। ਇੱਕ ਮਿੰਟ, ਦੋ ਦੋ ਰੰਗ ਚੱਕੀ ਫਿਰਦੇ, ਇੱਕ ਦੇ ਲਾਲ ਲਾਈ ਫਿਰਦੇ।
ਆ ਬਹੁ ਮੇਰਾ ਮਾਲ ਹੁੰਦਾ ਬਾਈ।
ਸਾਡੇ ਪਾਰਟੀਆਂ ਤਿੰਨਾਂ ਸੀ।
ਆ ਬਾਲਟੀਆਂ ਫੜ, 1
ਨਹੀਂ, ਇਹ ਰੰਗ ਲੈਂਦਾ ਨਹੀਂ ਨਵਾ ਕੇ। ਇਹ ਨਹੀਂ ਲੈਣਾ।
2 3 4 5 5.5।
3 5।
ਚੱਲ ਰੱਖ ਜਾ, ਰੱਖ ਲਾ, ਰੱਖ ਲਾ
ਉਹ ਕਾਹਨੂੰ ਯਾਰ, ਨਹੀਂ ਰੱਖੇ ਨਹੀਂ ਜਾਣੇ, ਹਲੇ ਤਾਂ ਬਾਹਲਾ ਫਰਕ ਆ, ਤਿੰਨ ਢੇਰੀਆਂ ਦਾ ਪਿਆ ਲੈ। ਮੈਂ 15,000 ਮੰਗਦਾ।
ਇਹਦਾ।
ਹਾਂ
ਹਾਏ ਓ ਰੱਬਾ
ਤੀਜੀ ਢੇਰੀ ਫੜਾਈ ਆ ਤੈਨੂੰ,
ਤਰਸੇਮ ਓਏ, ਓਏ ਤਰਸੇਮ, ਇਹਨਾਂ ਨੂੰ ਰੱਬ ਬਾਹਲਾ ਬਾਹਲਾ ਦੇਵੇ।
ਦੂਜੀ ਢੇਰੀ ਫੜਾਈ।
ਮੈਂ ਕਹਿੰਦਾ ਵੀ 15 ਦੀ 15 ਦੀ ਵਿਕ ਜੇ। ਨਹੀਂ ਤੂੰ ਕਹਿੰਦਾ ਜੇ ਇਹ 15 ਐਂ ਕਰੇ, ਇਹਦੇ ਨਾਲ ਦੀਆਂ ਤੈਨੂੰ ਕਿੰਨੀਆਂ ਇਕੱਠੀਆਂ ਕਰਕੇ ਦੇਵਾਂ?
ਵਿਕ ਜੂ
ਚੱਲ ਫਿਰ ਤੂੰ ਆ ਲੈ ਕੇ
ਤਾਂ 14 14 ਨੂੰ ਵੇਚੇ ਜਾਣੇ।
ਇਹਦੇ ਨਾਲ ਦੀਆਂ,
ਦੇ, ਤੂੰ 5.5 ਲਾਉਂਦਾ, 6-6
ਹਾਂ, ਇਹਦੇ ਨਾਲ ਦੀਆਂ
ਇਹਦੇ ਨਾਲ ਦੀਆਂ।
ਨੂੰ ਲੈ ਕੇ ਦੇ।
ਹੈ ਵੀ ਨਹੀਂ ਸੀ ਉਹ ਜਿਹੜੇ 14 14 ਨੂੰ ਵੇਚੇ ਜਾਣੇ ਨੇ।
ਉਹ 6-6 ਨੂੰ ਲੈ ਕੇ ਦੇਵੇ, 5.5
ਅੱਛਾ
ਇਹਨੇ 14 14 ਨੂੰ
ਲਾਉਂਦਾ।
ਅੱਜ ਤਾਂ ਸੁਣ ਲਾ, ਵੀਡੀਓ ਬਣਦੀਆਂ ਵਾ, 200 ਰੁਪਏ ਨੂੰ ਤੋਲ ਕੇ ਰਾਜਸਥਾਨ ਚ ਇੰਨੇ ਹੱਥ ਕੱਢ ਕੇ ਦਿਖਾਉਣਾ ਤੈਨੂੰ, ਜਾ ਦੇਖ ਲਓ
ਵੇਚੀਆਂ।
ਜਾ ਲਿਆ ਦੀ, ਲਿਆ ਦੀ, ਲਿਆ ਦੀ, ਜਿੰਨੀਆਂ ਮਿਲਣਗੀਆਂ ਇਹਦੇ ਨਾਲ ਦੀਆਂ।
ਬਣੀਆਂ ਹੈ ਚੈਨਲਾਂ ਤੇ ਵੀਡੀਓ। ਤਰਸੇਮ ਤੂੰ ਵੀ ਦੇਖਦਾ ਹੁੰਨਾ?
ਹੁਣ
ਹਾਂ ਹਾਂ।
ਹਾਂ, ਜਾ ਵੜੋ ਜਾ ਕੇ 200 ਰੁਪਏ ਨੂੰ ਤੋਲ ਕੇ।
ਅਸੀਂ ਨਹੀਂ ਆਂਦੇ, ਤੂੰ ਲਿਆ ਕੇ ਦੇ।
ਤੂੰ ਲਿਆ ਕੇ ਦੇ।
ਲੈ ਯਾਰ ਹੱਦ ਹੋ ਗਈ, ਹੁਣ ਮੈਂ ਥੋੜ੍ਹਾ ਇਹਨਾਂ ਲਿਆ ਕੇ ਦੇਵਾਂ ਤੁਹਾਨੂੰ, ਵੇਚਣੀਆਂ ਤੁਸੀਂ ਆ, ਲਿਆ ਕੇ ਰੁਪਈਏ 5.5 ਨੂੰ 15 15 ਤੁਸੀਂ ਵੱਟਣਾ ਵਾ, 14 14 ਯਾਰ ਮੈਂ ਥੋੜ੍ਹਾ ਹੁਣ ਵੱਟਣਾ ਵਾ, ਮੇਰੇ ਕੋਲ ਤਾਂ ਵਿਕਦੀਆਂ ਨਹੀਂ।
ਪੈਸੇ ਤੈਂ ਬਣਾਉਣੇ।
ਆ ਜਾ ਬਈ, ਕਹਿੰਦਾ ਆ ਫੜ,
1500 ਕਿੱਥੋਂ?
2 3 4 5 6 7। ਆ ਪੈਸੇ ਖਾਈ ਜਾਂਦੇ ਤੇਰੀਆਂ ਪੱਠਾਂ ਦਾ ਬਈ ਇਹ। 8 9
ਦੇਖ ਲਈ।
10 11 12 13। ਰੱਖ ਲੈ। ਆ ਕੀ ਪਾਣੀ ਭਰਿਆ ਆ? ਆਹ ਆ ਕੀ ਪਾਣੀ? ਪੱਠੇ ਨਾ ਖਾਦੇ ਆ, ਐ ਨਾ ਕਰ।
ਇਹ ਸ਼ੱਕਰ ਵਾਲਾ ਪਾਣੀ ਆ ਇਹ।
ਆਹੋ ਉਹੀ ਕੰਮ, ਨੁਕਸਾਨ ਨਾ ਹੋਵੇ। ਹਾਂ ਕਿੰਨੇ ਦੀਆਂ? ਕਿਉਂ ਥੋੜੀਆਂ ਕਿੰਨੇ ਥੋੜੀ ਪੂਰੀਆਂ ਹੋਈਆਂ ਕਿਤੇ? ਆਹ ਫੜਿਆ 14,000 ਦੀ। ਚੱਲ।